ਆ ਮਸਾ ਖਾ।
ਤੇ ਮੈਂ ਹੱਥ ਬੰਨ੍ਹੇ, ਉਹਨੇ ਕੁਛ ਨਹੀਂ ਕੀਤਾ, ਮੈਂ ਤਾਂ ਹੱਥ ਹੀ ਬੰਨ੍ਹੀ ਰੱਖੇ, ਕੁੱਟ ਲੋ ਜਿੰਨਾ ਕੁੱਟਣਾ ਤੁਸੀਂ, ਤੇ ਤੁਸੀਂ ਲਾ ਲਓ ਚਾਅ ਤੇ ਬਸ।
ਪਿੰਡ ਦਾ ਮੁੱਖ ਸਾਡਾ ਜਿਹੜਾ ਚੁਣਿਆ, ਜੋ ਉਹਨੂੰ ਵੀ ਉਹ ਕਰਨਗੇ, ਤੇ ਸਾਡੇ ਸਮਾਜ ਮਗਰ ਲੱਗੂਗੀ ਉਹਦੇ, ਤਾਂ ਫਿਰ ਉਹਦੀ ਕੁੱਟਣਗੇ ਉਹਨੂੰ, ਤਾਂ ਫਿਰ ਬੱਚੇ ਤਾਂ ਜਾਣਗੇ ਮਗਰ ਉਹਦੇ, ਜਦੋਂ ਅਸੀਂ ਚੁਣ ਲਿਆ ਉਹ। ਤੇ ਫਿਰ ਹੁਣ ਜਵਾਕਾਂ ਤੇ ਅੱਤਿਆਚਾਰ ਹੋਈ ਜਾਂਦਾ, ਸਾਡੇ ਤਾਂ ਔਰਤਾਂ ਤੇ ਅੱਤਿਆਚਾਰ ਹੋਈ। ਇੱਧਰ ਵੇਖੋ, ਇੱਧਰ ਵੇਖੋ ਜੀ, ਇਹਦੀ ਲੱਤ ਭੰਨੀ ਆ।
ਘਰੋਂ ਅੰਦਰੋਂ ਕੱਢ ਕੱਢ ਕੁੱਟਿਆ ਜੀ, ਉਹ ਲੇਡੀਜ਼ ਨੇ ਮੇਰੇ ਵਾਲ ਹੀ ਨਹੀਂ ਛੱਡੇ ਜੀ ਜਮਾਂ।
ਵਾਲ ਪੱਟ ਤੇ।
ਹਾਂਜੀ, ਆ ਵੀ, ਆ ਵੀ ਫਿਰ ਕਰਕੇ ਜੀ। ਆ ਵੀ ਲੱਤ ਭੰਨੀ।
ਤੁਸੀਂ ਧਰਨੇ ਦੇ ਵਿੱਚ ਸੀ ਜਦੋਂ ਡਲੇ?
ਨਹੀਂ ਜੀ, ਹੈ ਨਹੀਂ ਸੀ ਅਸੀਂ ਤਾਂ। ਅਸੀਂ ਤਾਂ ਘਰੋਂ ਤੁਰੇ ਆਉਂਦੇ ਸੀ, ਰਸਤੇ 'ਚ ਜਦੋਂ ਦਵਾਈ ਲੈ ਕੇ ਤੇ ਉੱਥੋਂ ਰਾਜੂ ਕੇ ਘਰੇ ਵੜ ਗਏ, ਉੱਥੋਂ ਅੰਦਰੋਂ ਕੱਢ ਲਿਆ ਸਾਨੂੰ ਉਹਨਾਂ ਨੇ। ਅੰਦਰੋਂ ਫੜ ਕੇ ਕੁੱਟਿਆ ਉਹਨਾਂ ਨੇ, ਬਾਹਲੇ ਜਣੇ ਸੀਗੇ ਪੁਲਿਸ ਵਾਲੇ, ਇੱਕ ਬੁੜੀ ਸੀ, ਉਹਨੇ ਮੇਰੇ ਵਾਲ ਫੜ ਲਏ ਪਿੱਛੋਂ। ਬਹੁਤ ਜ਼ਿਆਦਾ ਕੁੱਟਿਆ ਵਾ ਸਾਨੂੰ ਤੇ ਉਹਨਾਂ ਨੇ, ਮੇਰੇ ਘਰ ਵਾਲੇ ਨੂੰ।
ਤੁਹਾਡੇ ਘਰ ਵਾਲਾ?
ਨਹੀਂ, ਘਰੇ, ਘਰੇ। ਹਾਂ, ਉਹਦੇ ਗੋਰੇ ਕੇ ਨਾਲ ਉਹ ਆਕਲ ਕੇ ਵਾਲੇ ਦਾ ਘਰ ਹੈ ਨਾ, ਉਹਨਾਂ ਦੇ ਸਾਰੇ, ਸਾਰੀ ਛਿੱਬ ਦੀ ਛਿੱਬ ਵਿੱਚ ਵੜ।
ਮੈਂ ਤਾਂ ਇੱਕ ਬਜ਼ੁਰਗ ਆ ਬੰਦਾ, ਤੁਰਿਆ ਨਹੀਂ ਜਾਂਦਾ ਮੇਰੇ ਤੋਂ, ਮੈਂ ਨਹੀਂ ਗਿਆ।
ਹਾਂ, ਵੀ ਮੈਂ ਨਹੀਂ ਇਹ ਜਿਹਾ ਕੰਮ ਕਰਨ ਵਾਲਾ। ਤੇ ਨਾ ਉਹਨਾਂ ਨੇ ਗੱਲ ਨਹੀਂ ਸੁਣੀ, ਤਿੰਨ ਜਣੇ ਸੀ। ਫਿਰ ਢਾਹ ਲਿਆ ਤੇ ਫਿਰ ਜਿੱਤੇ ਕਿ ਜਮਾ ਸਜਾਏ ਪਏ ਆ। ਆਹ, ਤੂੰ ਹੀ।
ਤਰੀ ਦਾ ਤੁਸੀਂ ਵੇਖ ਸਕਦੇ ਹੋ ਵੀਰ ਜੀ, ਜਾ ਕੇ ਸਾਡੇ ਆਂਢ ਗੁਆਂਢ ਨੂੰ ਪੁੱਛ ਸਕਦੇ ਹੋ। ਮੇਰਾ ਬੰਦਾ ਇੱਕ ਤੜਕੇ ਤੋਂ ਲੈ ਕੇ ਵਿਚਾਰਾ ਇੱਟਾਂ ਛਿੱਲੀ ਜਾਂਦਾ ਸੀ ਘਰੇ, ਘੜੀ ਜਾਂਦਾ ਸੀ। ਸ਼ਾਮ ਨੂੰ ਅਸੀਂ ਆਪਦੇ ਘਰੋਂ ਬਾਹਰ ਵੀ ਨਹੀਂ ਨਿਕਲ ਸਕਦੇ ਹੈਂ।
ਧਰਨੇ ਤੇ ਬਹਿੰਦੇ, ਪੁਲਿਸ ਆ ਕੇ ਪਾਸੇ ਬਹਿ ਜਾਂਦੀ। ਗਰੀਬ ਕੋਈ ਇੰਨਾ ਤਾਂ ਨਹੀਂ, ਜਦੋਂ ਗਰੀਬਾਂ ਤੇ ਆ ਕੇ ਲਾਠੀ ਚਾਰਜ ਕਰਤਾ ਪੁਲਿਸ ਵਾਲਿਆਂ ਨੇ, ਗਰੀਬਾਂ ਨੇ ਤਾਂ ਫਿਰ ਡਲੇ ਚਲਾਉਣੇ ਹੀ ਸੀਗੇ। ਜੇ ਗੱਪਾ ਗਰੀਬ ਦਿਹਾੜੀ ਇੱਕ ਦਿਨ ਬਹਿੰਦੇ ਤੇ ਦੋ ਦਿਨ ਬਹਿੰਦੇ, ਬੱਸਾਂ ਤਾਂ ਲੰਘੀ ਜਾਂਦੀਆਂ ਸੀ ਜੀ। ਪੁਲਿਸ ਨੂੰ ਇਹਨਾਂ ਨੇ ਪੈਸੇ ਧੱਕ ਤੇ ਪਹਿਲਾਂ ਜੀ।
ਤੇ ਸਾਨੂੰ ਧਮਕੀਆਂ ਨਾਲ ਸਾਡਾ ਸਾਰਾ ਘਰ ਫਰੋਲ ਕੇ ਗਈ ਆ ਪੁਲਿਸ। ਨਾਲ ਬੱਬੂ ਵਰਗੇ ਨਾਲ ਸੀਗੇ, ਨਾਲ ਗਮਦੂਰ ਮੈਂਬਰ ਆ, ਉਹ ਸਾਰੇ ਬੱਬੂ ਹੋਰੀ ਸਾਰੇ ਨਾਲ ਸੀਗੇ ਸਾਰੇ। ਉਹ ਸਾਡਾ ਘਰ ਫਰੋਲ ਕੇ ਗਏ, ਭੋਰਾ ਭੋਰਾ ਉਹ ਸਾਡਾ ਘਰ ਫਰੋਲ ਕੇ ਗਏ। ਮੇਰੇ ਜਵਾਕਾਂ ਨੂੰ ਵੀ ਡਰਾ ਕੇ ਗਏ। ਮੈਨੂੰ ਆਂਹਦੇ ਜੇ ਤੂੰ ਬੋਲੀ, ਤੂੰ ਬੋਲੀ, ਤੇਰੇ ਜਵਾਕ ਤੈਨੂੰ ਨਾਲ ਅਸੀਂ ਚੱਕ ਕੇ ਲੈ ਜਾਂਗੇ, ਵੀ ਤੂੰ ਪਾਸੇ ਹੋ ਜਾ। ਨਾਲੇ ਮੇਰੇ ਘਰ ਵਾਲੇ ਨੇ ਆਖਿਆ ਵੀ ਮੈਂ ਮੈਂਬਰ ਆ, ਵੀ ਅਸੀਂ
ਉਹ ਜੇਲ੍ਹ ਚ ਆਈ।
ਲੈ ਗਏ ਜੀ, ਚੱਕ ਚੱਕ ਤਾਂ ਲੈ ਗਏ।
ਜੀ, ਘਰ ਦੇ ਵਿੱਚ ਕੌਣ ਸੀ ਕਮਾਉਣ ਵਾਲਾ?
ਕੋਈ ਨਹੀਂ, ਉਹੀ ਅੱਜ ਕੱਲਾ। ਹਾਂਜੀ।
ਬੱਚੇ ਕਿੰਨੇ?
ਮੇਰਾ ਨਾਮ ਭਗਵੰਤ ਸਿੰਘ ਸਮਾਉ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਵੱਲੋਂ ਆਇਆ ਸੀ। ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਭੀਮ ਆਰਮੀ ਦੀ ਇੱਕ ਟੀਮ ਇਸ ਪਿੰਡ ਦਾ ਦੌਰਾ ਕਰਨ ਆਈ ਹੈ ਔਰ ਪਿੰਡ ਦੇ ਮਜ਼ਦੂਰਾਂ, ਦਲਿਤਾਂ ਨਾਲ ਜਿਹੜੇ ਪੀੜਤ ਨੇ ਜ਼ਬਰ ਦੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜਨ ਵਾਸਤੇ ਅਸੀਂ ਆਏ ਹਾਂ। ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਊਗਾ ਮਤਲਬ ਪਹਿਲੇ ਦਿਨ ਜਿਹੜੀ ਰਿਪੋਰਟ ਪੁਲਿਸ ਪ੍ਰਸ਼ਾਸਨ, ਖਾਸ ਤੌਰ ਤੇ ਮਤਲਬ ਸਰਕਾਰੀ ਕਰਿੰਦੇ ਦਿਖਾ ਰਹੇ ਨੇ ਕਿ ਦੇਖੋ ਜੀ, ਪੁਲਿਸ ਦੇ ਉੱਤੇ ਹਮਲਾ ਕਰਤਾ ਚੰਦ ਭਾਨ ਦੇ ਮਜ਼ਦੂਰਾਂ ਨੇ, ਧਰਨਾਕਾਰੀਆਂ ਨੇ। ਮਤਲਬ ਇਹ ਉਹ ਤਸਵੀਰ ਨੂੰ ਦੇਖ ਕੇ, ਫੋਟੋ ਨੂੰ ਦੇਖ ਕੇ ਲੱਗਦਾ ਕੋਈ ਯਾਰ ਵੀ ਵਾਕਈ ਕਿਸੇ ਨੌਜਵਾਨਾਂ ਨੇ ਇਹ ਗੁੰਡਾਗਰਦੀ ਕੀਤੀ ਹੈ ਪੁਲਿਸ ਦੇ ਉੱਤੇ। ਪਰ ਪਿੰਡ ਦੇ ਅੰਦਰ ਆ ਕੇ ਜਦੋਂ ਤੁਸੀਂ ਬਰੀਕੀ ਨਾਲ ਇਹਦੀ ਪੜਤਾਲ ਕਰੋਗੇ, ਇਹ ਕਾਂਡ ਕਿਉਂ ਵਾਪਰਿਆ, ਇਹਦਾ ਪਿਛੋਕੜ ਕੀ ਹੈ, ਉਹਦੇ ਬਾਰੇ ਜਦੋਂ ਤੁਸੀਂ ਤੱਥ ਸਾਹਮਣੇ ਲਿਆਓਗੇ, ਉਹ ਤਸਵੀਰ ਹੋਰ ਨਿਕਲੂਗੀ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਚੈਨਲ ਵੱਲੋਂ ਪੱਤਰਕਾਰ ਵੀਰ ਆਏ ਹੋ, ਮਤਲਬ ਤੁਹਾਡੇ ਜਰੀਏ ਇਸ ਪਿੰਡ ਦੀ ਜਿਹੜੀ ਸੱਚਾਈ ਹੈ ਉਹ ਦੁਨੀਆ ਦੇ ਸਾਹਮਣੇ ਆਊਗੀ। ਔਰ ਮੈਂ ਹੋਰ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਵੱਡੇ ਚੈਨਲ ਵਾਲਿਆਂ ਨੂੰ, ਵੀ ਉਹ ਵੀ ਆਉਣ, ਜਿਹੜੇ ਨਿੱਤ ਦਿਨ ਵੱਡੀਆਂ ਲੀਡਰਾਂ ਦੇ, ਵੱਡੀਆਂ ਪਾਰਟੀਆਂ ਦੀਆਂ ਵੱਡੇ ਵੱਡੀਆਂ ਇੰਟਰਵਿਊਆਂ ਦਿਖਾਉਂਦੇ ਨੇ, ਮੁੱਦੇ ਦਿਖਾਉਂਦੇ ਨੇ। ਆਹ ਚੰਦ ਭਾਨ ਦੀ ਤਸਵੀਰ ਵੀ ਉਹ ਦਿਖਾਉਣ ਜਿਹੜੀ ਤਸਵੀਰ ਅਸਲ ਤਸਵੀਰ ਹੈ, ਸਰਕਾਰ ਵਾਲੀ ਤਸਵੀਰ ਨਾ ਦਿਖਾਉਣ। ਤਾਂ ਪਿੰਡ ਦੇ ਧਨਾਡਾਂ ਨੇ, ਮਤਲਬ ਸੁਣਨ ਦੇ ਵਿੱਚ ਆਇਆ, ਜਿਵੇਂ ਮਤਲਬ ਸਾਡੀ ਦਲਿਤ ਸਮਾਜ ਦੀ ਭੈਣ ਜਾਂ ਇੱਥੋਂ ਦੇ ਲੋਕ ਦੱਸਦੇ ਨੇ ਕਿ ਉਹਨਾਂ ਨੇ ਉਹਦਾ ਅਪਮਾਨ ਕੀਤਾ। ਮਤਲਬ ਇੱਕ ਸਰਪੰਚ ਦਾ ਅਪਮਾਨ ਕਰਨਾ, ਮੈਂ ਕਹੂੰਗਾ ਬਹੁਤ ਵੱਡੀ ਗਲਤੀ ਹੈ ਇਹ, ਬਹੁਤ ਵੱਡਾ ਪਾਪ ਹੈ ਇਹ, ਬਹੁਤ ਵੱਡਾ ਜੁਰਮ ਹੈ। ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਔਰ ਉਸ ਸੰਵਿਧਾਨ ਦੇ ਤਹਿਤ ਚੁਣਿਆ ਹੋਇਆ ਜਿਹੜੇ ਸੰਵਿਧਾਨ ਦੇ ਤਹਿਤ ਸਾਡਾ ਦੇਸ਼ ਚੱਲ ਰਿਹਾ ਹੈ। ਮਤਲਬ ਅਪਮਾਨ ਦੇ ਮਾਮਲੇ ਤੇ ਲੋਕਾਂ 'ਚ ਗੁੱਸਾ ਸੀ, ਉਹਨਾਂ ਨੇ ਧਰਨਾ ਲਾ ਲਿਆ, ਬਣਦਾ ਹੀ ਸੀਗਾ। ਪਰ ਇੱਥੇ ਬਸ ਫਰਕ ਇੰਨਾ ਸੀਗਾ ਕਿ ਗੈਰ ਜਥੇਬੰਦਕ ਲੋਕਾਂ ਨੇ ਧਰਨਾ ਲਾਇਆ, ਕਿਸੇ ਜਥੇਬੰਦੀ ਵੱਲੋਂ ਧਰਨਾ ਨਹੀਂ ਲਾਇਆ, ਕਿਸੇ ਜਥੇਬੰਦੀ ਦੇ ਅਗਵਾਈ ਦੇ ਹੇਠ ਧਰਨਾ ਨਹੀਂ ਸੀਗਾ, ਆਪਣੇ ਮੁਹਾਰ ਧਰਨਾ ਲੱਗਿਆ ਸੀ। ਜੇ ਪੁਲਿਸ ਪ੍ਰਸ਼ਾਸਨ ਸਰਪੰਚ ਵੱਲੋਂ ਜਿਹੜੀ ਦਰਖਾਸਤ ਦਿੱਤੀ ਹੈ ਵੀ ਮੇਰਾ ਅਪਮਾਨ ਕੀਤਾ, ਸਾਡੇ ਬੰਦੇ ਦੀ ਪੱਗ ਲਾਹੀ ਹੈ, ਉਸ ਦਰਖਾਸਤ ਦੇ ਉੱਤੇ ਕਾਰਵਾਈ ਕਰ ਦਿੰਦੀ ਤਾਂ ਮੇਰਾ ਖਿਆਲ ਹੈ ਇਹ ਵੱਡਾ ਹਾਦਸਾ ਹੋਣਾ ਨਹੀਂ ਸੀਗਾ। ਪਰ ਅੱਜ ਸੱਚਾਈ ਸਾਹਮਣੇ ਆ ਰਹੀ ਹੈ ਕਿ ਕਿਵੇਂ ਪੇਂਡੂ ਧਨਾਢ ਗਲੀਆਂ ਦੇ ਵਿੱਚ ਗੋਲੀਆਂ ਚਲਾ ਰਹੇ ਨੇ। ਇਹ ਤਸਵੀਰ ਤੋਂ ਬਾਅਦ ਇਹ ਪਤਾ ਲੱਗ ਰਿਹਾ ਵੀ ਧਰਨਾਕਾਰੀ ਜਿਹੜੇ ਰੋੜਾ ਮਾਰ ਰਹੇ ਨੇ, ਇੱਟਾਂ ਮਾਰ ਰਹੇ ਨੇ, ਉਹ ਪੁਲਿਸ ਤੇ ਨਹੀਂ ਮਾਰ ਰਹੇ, ਉਹ ਉਹਨਾਂ ਲੋਕਾਂ ਤੇ ਮਾਰ ਰਹੇ ਨੇ ਜਿਹੜੇ ਲੋਕ ਫਾਇਰ ਕਰ ਰਹੇ ਨੇ। ਪੁਲਿਸ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੀ ਹੈ, ਸਪੋਰਟ ਕਰ ਰਹੀ ਹੈ। ਮਤਲਬ ਜਦੋਂ ਪੇਂਡੂ ਧਨਾਢ ਫਾਇਰ ਕਰ ਰਹੇ ਨੇ ਤੇ ਧਨਾਢਾਂ ਦੇ ਉੱਪਰ ਮਤਲਬ ਕਿ ਬਰਾਬਰ ਇੱਟਾਂ ਰੋੜੇ ਵੱਜ ਰਹੇ ਨੇ, ਤਾਂ ਸੁਭਾਵਿਕ ਹੈ ਜੇ ਪੁਲਿਸ ਗੋਲੀਆਂ ਚਲਾਉਣ ਵਾਲੇ ਪੇਂਡੂ ਧਨਾਢਾਂ ਦੇ ਪਿੱਛੇ ਜਾਊਗੀ ਤਾਂ ਉਹ ਰੋੜਾ ਪੁਲਿਸ ਦੇ ਵੀ ਮਤਲਬ ਕਿ ਵੱਜ ਸਕਦਾ, ਕਿਉਂਕਿ ਰੋੜੇ ਨੇ ਨਹੀਂ ਦੇਖਣਾ ਵੀ ਮਤਲਬ ਕਿ ਉਹ ਗੋਲੀ ਚਲਾਉਣ ਵਾਲਾ ਪਿੰਡ ਦਾ ਜਾਤੀਵਾਦੀ ਪੇਂਡੂ ਧਨਾਢ ਹੈ ਜਾਂ ਵਰਦੀਧਾਰੀ ਮਤਲਬ ਕਿ ਮੁਲਾਜ਼ਮ ਹੈ। ਇਹ ਘਟਨਾ ਜਿਹੜੀ ਵਾਪਰੀ ਹੈ, ਇਹ ਪੇਂਡੂ ਧਨਾਢਾਂ ਦੀ ਜਾਤੀਵਾਦੀ ਹੈਂਕੜ ਦੇ ਕਾਰਨ ਵਾਪਰੀ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਕਾਰਨ ਵਾਪਰੀ ਹੈ। ਔਰ ਸਭ ਤੋਂ ਵੱਡਾ ਕਾਰਨ ਹੈ ਸਾਡੇ ਸਮਾਜ ਦੀ ਦਲਿਤ ਭੈਣ ਦਾ ਅਪਮਾਨ ਕਰਨਾ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਕਿ ਨਿਰਦੋਸ਼ ਲੋਕਾਂ ਨੂੰ ਜਿਹੜਾ ਪੁਲਿਸ ਨੇ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਛੱਡਿਆ ਜਾਵੇ। ਹੁਣ ਪੰਜ ਸੱਤ ਨੌਜਵਾਨ ਜਿਹੜੇ ਨਾਬਾਲਗ ਸੀ, ਉਹ ਛੱਡਤੇ, ਛੱਡ ਤਾਂ ਦਿੱਤੇ, ਪਰ ਮੈਨੂੰ ਲੱਗਦਾ ਉਹ ਅਪਾਹਜ ਕਰਕੇ ਛੱਡਤੇ। ਤਲੀਆਂ ਉਹਨਾਂ ਦੀਆਂ ਕੁੱਟੀਆਂ ਗਈਆਂ ਨੇ, ਲੱਤਾਂ ਉਹਨਾਂ ਦੀਆਂ ਕੁੱਟੀਆਂ ਗਈਆਂ ਨੇ। ਔਰ ਛੱਡਣ ਦੇ ਬਾਵਜੂਦ ਵੀ ਇਹ ਪਿੰਡ ਦੇ ਲੋਕ ਦੱਸ ਰਹੇ ਨੇ ਕਿ ਇੱਕ ਮੁਲਾਜ਼ਮ ਨੇ ਸਾਥੋਂ 500 ਰੁਪਇਆ ਲਿਆ ਵੀ ਚਾਹ ਪਾਣੀ ਦਾ ਦੇ ਕੇ ਜਾਓ, ਫੇਰ ਛੱਡਾਂਗੇ ਤੁਹਾਨੂੰ। ਮਤਲਬ ਇਸ ਕਿਸਮ ਦਾ ਪੁਲਿਸ ਕਰ ਰਹੀ ਹੈ। ਤੇ ਥਾਣੇਦਾਰ ਸਾਹਿਬ ਇਕੱਠ ਦੇ ਵਿੱਚ ਕਹਿ ਰਹੇ ਆ ਵੀ ਮੈਂ ਕੋਈ ਕਾਣਾ ਨਹੀਂ। ਜੇ ਥਾਣੇਦਾਰ ਸਾਹਿਬ ਤੁਸੀਂ ਕਾਣੇ ਨਹੀਂ ਸੀ, ਫਿਰ ਤੁਸੀਂ ਸਰਪੰਚ ਦੀ ਕਾਰਵਾਈ ਤੇ ਪਹਿਲਾਂ ਹੀ ਕਾਰਵਾਈ ਕਿਉਂ ਨਾ ਕੀਤੀ? ਕਿਉਂਕਿ ਸਰਪੰਚ ਦਾ ਅਪਮਾਨ ਸਭ ਤੋਂ ਵੱਡਾ ਅਪਮਾਨ ਆ। ਇੱਕ ਸਰਪੰਚ ਪਿੰਡ ਦਾ 5 ਸਾਲ ਲਈ ਪਿੰਡ ਦੇ ਪੰਚਾਇਤ ਦਾ ਮੁੱਖ ਮੰਤਰੀ ਹੈ।